ਚੈਨਲਾਂ ਦੇ ਉੱਤੇ ਖਬਰ ਚੱਲ ਰਹੀ ਹੈ ਅ, ਕਿ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਬੈਠ ਕੇ ਨਸ਼ਾ ਕਰ ਰਿਹਾ ਹੈ।
ਪਹਿਲਾਂ ਤਾਂ ਸਾਰੇ ਉੱਥੋਂ ਦੇ ਸੁਪਰਡੈਂਟ, ਜਿੰਨੇ ਜੇਲ੍ਹ ਦੇ ਮੁਲਾਜ਼ਮ ਨੇ, ਉਹ ਡਾਂਗਾਂ ਨਾਲ ਉਹਨੂੰ ਕੁੱਟਣੇ ਚਾਹੀਦੇ ਨੇ। ਉਹ ਕਾਹਦੇ ਵਾਸਤੇ ਬੈਠੇ ਨੇ ਉੱਥੇ? ਤਾਂ ਚਿੜੀ ਨਹੀਂ ਫਰਕਣ ਦਿੰਦੀ ਅੰਦਰ ਨਹੀਂ, ਇੱਕ ਚੀਜ਼ ਨਹੀਂ ਆਉਂਦੀ, ਉੱਥੇ ਨਸ਼ਾ ਕਿਵੇਂ ਪਹੁੰਚਦਾ? ਇੱਕ ਬੰਦੇ ਦੀ ਕਿਰਦਾਰ ਕੁਸ਼ੀ ਕਰਨੀ ਇਹ ਬਿਲਕੁਲ ਗਲਤ ਆ, ਇਹ ਨਹੀਂ ਹੋਣਾ ਚਾਹੀਦਾ। ਤੇ ਇਕੱਲਾ ਹੀ ਉਹ ਬੱਬਰ ਸ਼ੇਰ ਸਾਰਿਆਂ ਦੇ ਚੰਗਿਆੜਾ ਅੰਦਰ ਬੈਠੇ ਹੀ ਕਢਾਈ ਜਾਂਦਾ। ਜੇ ਅੰਮ੍ਰਿਤਪਾਲ ਉੱਥੇ ਡਰੱਗ ਲੈ ਸਕਦਾ, ਫਿਰ ਇਹਦਾ ਮਤਲਬ ਵੀ ਮਜੀਠੀਆ ਵੀ ਜੇਲ੍ਹ 'ਚ ਬੈਠਾ ਸਪਲਾਈ ਕਰ ਸਕਦਾ। ਧੱਕੇ ਦੇ ਨਾਲ ਜਿਹੜਾ ਇਹਨਾਂ ਨੇ ਕੁਛ ਰਚਿਆ ਜਾ ਰਿਹਾ, ਝੂਠੀਆਂ ਅਫਵਾਹਾਂ ਫੈਲਾਈਆਂ ਵੀ ਇਹ ਬਾਜੇਕੇ ਨੇ ਕਹਿਤਾ, ਇਹ ਕਲਸੀ ਨੇ ਕਹਿਤਾ, ਬਿਲਕੁਲ ਜ਼ਬਰਦਸਤੀ ਉਹਨਾਂ ਤੋਂ ਅੰਗੂਠੇ ਲਵਾ ਸਕਦੇ ਨੇ ਚਾਰਜ ਸ਼ੀਟ 'ਤੇ, ਉਹ ਕਹਿ ਨਹੀਂ ਸਕਦੇ ਕਿ
ਜਿਹੜੀਆਂ ਬਹੀਰਾਂ ਕੱਢੀਆਂ ਸੀ, ਉਹਦੇ ਵਿੱਚ ਲੱਖਾਂ ਕਰੋੜਾਂ ਰੁਪਈਆ ਕਮਾਇਆ ਅੰਮ੍ਰਿਤਪਾਲ ਸਿੰਘ ਨੇ।
ਜਿਹੜੇ ਰੁਪਈਏ ਬਣਦੇ ਸੀ, ਮੈਂ ਨਾਲ ਸੀਗਾ, ਜਿਹੜੇ ਚੜਾਵਾ ਚੜ੍ਹਦਾ ਸੀ ਉਹ ਜਿੰਨੇ ਵੀ ਗ੍ਰੰਥੀ ਪਰਿਵਾਰ ਸੀ ਉਹਨਾਂ ਨੂੰ ਜਾਂਦਾ ਸੀਗਾ। ਜੇ ਕੋਈ ਸੇਵਾ ਕਰੂ, ਇਹਨਾਂ ਢਿੱਡ ਦੁਖਦਾ ਗਾ, ਉਹਨੇ ਕੋਈ ਡਾਕਾ ਮਾਰਿਆ ਸੀਗਾ, ਲੋਕ ਚੜਾਵਾ ਦਿੰਦੇ ਸੀਗੇ। ਤੇ ਅੰਮ੍ਰਿਤ ਵੀ ਕਿਹਨਾਂ ਨੂੰ ਛਕਾਇਆ ਤਾਂ ਇਹਨਾਂ ਦੱਸਦੇ ਨਹੀਂ ਹੈਗੇ ਵੀ ਇੰਨੇ ਨੇ ਅੰਮ੍ਰਿਤ ਛਕਾਤਾ।
ਕਿ ਚੈਨਲਾਂ ਦੇ ਉੱਤੇ ਖਬਰ ਚੱਲ ਰਹੀ ਹੈ ਅ, ਕਿ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਬੈਠ ਕੇ ਨਸ਼ਾ ਕਰ ਰਿਹਾ ਹੈ, ਕਿ ਉਸ ਦੇ ਉੱਤੇ ਨਸ਼ੀਲੀਆਂ ਗੋਲੀਆਂ ਖਾ ਲੈਣ ਦਾ ਅਤੇ ਹੋਰ ਵੀ ਨਸ਼ੇ ਕਰਨ ਦਾ, ਅਫੀਮ ਦਾ ਆਦੀ ਹੈ, ਕਿਸ ਤਰੀਕੇ ਦੀ ਖਬਰ ਚੱਲ ਰਹੀ ਹੈ?
ਪਹਿਲਾਂ ਤਾਂ ਸਾਰੇ ਉੱਥੋਂ ਦੇ ਸੁਪਰਡੈਂਟ, ਜਿੰਨੇ ਜੇਲ੍ਹ ਦੇ ਮੁਲਾਜ਼ਮ ਨੇ, ਉਹ ਡਾਂਗਾਂ ਨਾਲ ਉਹਨੂੰ ਕੁੱਟਣੇ ਚਾਹੀਦੇ ਨੇ। ਉਹ ਕਾਹਦੇ ਵਾਸਤੇ ਬੈਠੇ ਨੇ ਉੱਥੇ? ਤਾਂ ਚਿੜੀ ਨਹੀਂ ਫਰਕਣ ਦਿੰਦੀ ਅੰਦਰ ਨਹੀਂ, ਇੱਕ ਚੀਜ਼ ਨਹੀਂ ਆਉਂਦੀ, ਉੱਥੇ ਨਸ਼ਾ ਕਿਵੇਂ ਪਹੁੰਚਦਾ? ਇਹ ਸਾਰੀਆਂ ਭਾਈ ਅੰਮ੍ਰਿਤਪਾਲ ਨੂੰ ਜਿਹੜਾ ਹੈਗਾ ਬਦਨਾਮ ਕਰਨ ਵਾਸਤੇ ਸਾਜ਼ਿਸ਼ਾਂ ਸਰਕਾਰ ਚੱਲ ਰਹੀ ਆ। ਸਾਰੀ ਅੰਮ੍ਰਿਤਪਾਲ ਦੇ ਜਿਹੜੇ ਹੈਗੇ ਨੇ ਉਹ ਵਿਰੋਧ 'ਚ ਹੋ ਰਹੇ ਨੇ। ਹੁਣ ਇਹਨਾਂ ਨੂੰ ਚਾਰ ਮਹੀਨਿਆਂ ਬਾਅਦ ਉਹ ਉਹ ਯਾਦ ਆ ਗਿਆ ਨਸ਼ਾ, ਦੋ ਸਾਲਾਂ ਬਾਅਦ ਇਹ ਹੁਣ ਇਹ ਚਾਰਜ ਸ਼ੀਟ ਕੱਢਤੀ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਜਿਹੜੀ ਇਹੋ ਜਿਹੀਆਂ ਗੱਲਾਂ ਕਰਦੇ ਨੇ, ਜਿਹੜੇ ਚੈਨਲਾਂ 'ਤੇ ਚਲਾਉਂਦੇ ਨੇ ਵੀ ਖਾਨੀ ਇਹਦੇ ਨਾਲ। ਤੁਸੀਂ ਉਹਨਾਂ ਦਾ ਕਮੈਂਟ ਤਾਂ ਪੜ੍ਹ ਕੇ ਦੇਖ ਲਓ, ਜਿਹੜੇ ਚੈਨਲ ਚਲਾਉਂਦੇ ਨੇ ਉਹਨਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਵੀ ਅਸੀਂ ਇਹ ਕੀ ਕਰਦੇ ਹਾਂ। ਇੱਕ ਬੰਦੇ ਦੀ ਕਿਰਦਾਰ ਕੁਸ਼ੀ ਕਰਨੀ ਇਹ ਬਿਲਕੁਲ ਗਲਤ ਆ, ਇਹ ਨਹੀਂ ਹੋਣਾ ਚਾਹੀਦਾ। ਤੇ ਇਕੱਲਾ ਹੀ ਉਹ ਬੱਬਰ ਸ਼ੇਰ ਸਾਰਿਆਂ ਦੇ ਚੰਗਿਆੜਾ ਅੰਦਰ ਬੈਠੇ ਹੀ ਕਢਾਈ ਜਾਂਦਾ। ਫਿਰ ਮੈਨੂੰ ਐਂ ਦੱਸੋ, ਜੇ ਅੰਮ੍ਰਿਤਪਾਲ ਉੱਥੇ ਡਰੱਗ ਲੈ ਸਕਦਾ, ਫਿਰ ਇਹਦਾ ਮਤਲਬ ਵੀ ਮਜੀਠੀਆ ਵੀ ਜੇਲ੍ਹ 'ਚ ਬੈਠਾ ਸਪਲਾਈ ਕਰ ਸਕਦਾ। ਜੇ ਆਵਾਜਾਈ ਹੈ ਤਾਂ ਹੀ ਹੈ ਨਾ। ਇਸ ਕਰਕੇ ਜਿਹੜੀ ਸਰਕਾਰ ਆ ਨਾ ਬਦਨਾਮ ਕਰੇ ਭਾਈ ਸਾਹਿਬ ਨੂੰ, ਉਹ ਚੜ੍ਹਦੀ ਕਲਾ ਦੇ ਵਿੱਚ ਨੇ, ਕੋਈ ਉਹ ਨਸ਼ਾ ਨਹੀਂ ਕਰਦਾ। ਧੱਕੇ ਦੇ ਨਾਲ ਜਿਹੜਾ ਇਹਨਾਂ ਨੇ ਕੁਛ ਰਚਿਆ ਜਾ ਰਿਹਾ, ਝੂਠੀਆਂ ਅਫਵਾਹਾਂ ਫੈਲਾਈਆਂ ਵੀ ਇਹ ਬਾਜੇਕੇ ਨੇ ਕਹਿਤਾ, ਇਹ ਕਲਸੀ ਨੇ ਕਹਿਤਾ, ਬਿਲਕੁਲ ਜ਼ਬਰਦਸਤੀ ਉਹਨਾਂ ਤੋਂ ਅੰਗੂਠੇ ਲਵਾ ਸਕਦੇ ਨੇ ਚਾਰਜ ਸ਼ੀਟ 'ਤੇ, ਉਹ ਕਹਿ ਨਹੀਂ ਸਕਦੇ। ਕਿਹਾ ਤਾਂ ਹੁਣ ਪ੍ਰਧਾਨ ਮੰਤਰੀ ਸਾਰੇ, ਬਿਲਕੁਲ ਇਹ ਗਲਤ ਗੱਲ ਆ। ਉਹ ਤਾਂ ਨਸ਼ੇ ਛਡਾਉਂਦਾ। ਉਹ ਪਹਿਲਾਂ ਮੈਨੂੰ ਦੱਸੋ ਉਹਦੇ ਕਿਵੇਂ ਗੋਲੀਆਂ ਜਾਂਦੀਆਂ, ਉਹਦੇ ਘਰ ਵਾਲੀ ਕਿੰਨੀ ਕੁ ਵਾਰੀ ਉੱਥੇ ਗਈ ਆ?
ਦੋ ਸਾਲਾਂ ਬਾਅਦ ਇਹਨਾਂ ਨੂੰ ਆਹ ਖਬਰ ਯਾਦ ਆ ਗਈ, ਸਿਰਫ ਬਦਨਾਮ ਕਰਨ ਵਾਸਤੇ ਆ। ਕੋਈ ਗੱਲ ਨਹੀਂ, ਜਿਹੜਾ ਕੋਈ ਸੂਰਜ ਕਨੀ ਥੁੱਕੂਗਾ ਨਾ, ਉਹਦੇ ਮੂੰਹ ਤੇ ਆਪ ਹੀ ਪੈਂਦਾ ਹੁੰਦਾ, ਸੂਰਜ ਨੂੰ ਕੁਛ ਨਹੀਂ ਹੁੰਦਾ।
ਕਹਿੰਦੇ ਜਿਹੜੀਆਂ ਬਹੀਰਾਂ ਕੱਢੀਆਂ ਸੀ ਉਹਦੇ ਵਿੱਚ ਲੱਖਾਂ ਕਰੋੜਾਂ ਰੁਪਈਆ ਕਮਾਇਆ ਅੰਮ੍ਰਿਤਪਾਲ ਸਿੰਘ ਨੇ,
ਤੇ ਕੌਣ ਕਹਿੰਦਾ
ਇਸ ਤਰੀਕੇ ਦੀ ਖਬਰ ਚੱਲ ਰਹੀ ਹੈ।
ਜਿਹੜੇ ਰੁਪਈਏ ਬਣਦੇ ਸੀ, ਮੈਂ ਨਾਲ ਸੀਗਾ, ਜਿਹੜੇ ਚੜਾਵਾ ਚੜ੍ਹਦਾ ਸੀ ਉਹ ਜਿੰਨੇ ਵੀ ਗ੍ਰੰਥੀ ਪਰਿਵਾਰ ਸੀ ਉਹਨਾਂ ਨੂੰ ਜਾਂਦਾ ਸੀਗਾ। ਇਹ ਤਾਂ ਅਫਵਾਹਾਂ ਨੇ। ਜੇ ਕੋਈ ਸੇਵਾ ਕਰੂ, ਇਹਨਾਂ ਢਿੱਡ ਦੁਖਦਾ ਗਾ, ਉਹਨੇ ਕੋਈ ਡਾਕਾ ਮਾਰਿਆ ਸੀਗਾ, ਲੋਕ ਚੜਾਵਾ ਦਿੰਦੇ ਸੀਗੇ। ਤੇ ਅੰਮ੍ਰਿਤ ਵੀ ਕਿਹਨਾਂ ਨੂੰ ਛਕਾਇਆ, ਤਾਂ ਇਹਨਾਂ ਦੱਸਦੇ ਨਹੀਂ ਹੈਗੇ ਵੀ ਇੰਨੇ ਨੇ ਅੰਮ੍ਰਿਤ ਛਕਾਤਾ, ਇੰਨੇ ਉਹਨੇ ਭਲਾ ਕਰਤਾ, ਤੇ ਜਿਹੜੇ ਹੈਗੇ ਨਸ਼ੇ ਛਡਾਤੇ ਉਹਨੇ, ਹੈਂ ਜਿਹੜੇ ਵਿਗੜੇ ਹੋਏ ਤੇ ਜਿਹਨਾਂ ਨੇ ਕਰੋੜਾਂ ਰੁਪਈਆ ਖਾ ਲਿਆ ਮਾਂ ਪਿਓ ਦਾ, ਸਭ ਕੁਛ ਵੇਚ ਕੇ ਖਾ ਗਏ, ਉਹ ਸਿੱਧੇ ਰਾਹ ਪਾਤੇ, ਇੰਨੇ ਲੋਕਾਂ ਨੂੰ ਅੰਮ੍ਰਿਤ ਛਕਾਤਾ, ਇਹ ਤਾਂ ਨਹੀਂ ਦੱਸਦੇ ਇਹ।
ਇਹ ਲੱਗਦਾ ਕਿ ਤਰਨ ਤਾਰਨ ਦੀ ਜਿਹੜੀ ਚੋਣ ਹੋਣੀ ਹੈ, ਜਿਮਨੀ ਚੋਣ, ਕਿ ਉਸ ਤੋਂ ਪਹਿਲਾਂ ਇਹ ਚਾਰਜ ਸ਼ੀਟ ਜਿਹੜੀ ਸਾਹਮਣੇ ਆਈ ਹੈ ਕਿ ਕਿਤੇ ਨਾ ਕਿਤੇ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਕੋਈ ਇਲੈਕਸ਼ਨ 'ਚ ਨਾ ਖੜ੍ਹ ਜੇ, ਤਾਂ ਕਰਕੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹ ਤਾਂ ਜਿੰਨਾ ਉਹ ਗਾ ਤੁਹਾਨੂੰ ਕਹਿਣਗੇ ਨਾ, ਜਿੰਨਾ ਉਹਨੂੰ ਬਦਨਾਮ ਕਰਨਗੇ ਓਨਾ ਹੀ ਚੜ੍ਹਦੀ ਕਲਾ 'ਚ ਰਹੂਗਾ। ਜਿਹੜਾ ਕੁਛ ਇਹਨਾਂ ਨੂੰ ਜ਼ੋਰ ਲਾਉਂਦਾ ਲਾ ਲੈਣ ਦੇ, ਇਹਨਾਂ ਨੇ ਹੋਰ ਕੁਛ ਨਹੀਂ ਕਰ ਸਕਦੇ, ਆਹੀ ਕੁਛ ਕਰ ਸਕਦੇ, ਆਹੀ ਭੌਂਕ ਸਕਦੇ ਨੇ ਚੈਨਲਾਂ ਦੇ ਉੱਤੇ, ਆਹ ਕਰਤਾ ਅੰਮ੍ਰਿਤਪਾਲ, ਆਹ ਕਰਦਾ। ਠੀਕ ਆ ਨਾ, ਸਭ ਲੋਕ ਜਾਣਦੇ ਨੇ ਵੀ ਕੌਣ ਸੱਚਾ, ਕੌਣ ਝੂਠਾ, ਕੌਣ ਕਿੰਨੇ ਪਾਣੀ 'ਚ ਆ, ਸਭ ਨੂੰ ਪਤਾ। ਭਾਈ ਸਾਹਿਬ ਦੀ ਕਿਰਦਾਰ ਕੁਛ ਨਹੀਂ ਆਏ ਨਹੀਂ ਹੁੰਦੀ ਜਿਵੇਂ ਇਹ ਕਰਨ ਲੱਗੇ ਹੋਏ ਨੇ।